N C C ਗਰੁੱਪ ਹੈੱਡਕੁਆਟਰ ਲੁਧਿਆਣਾ ਦੀ ਅਗਵਾਈ ਹੇਠ ਉੱਨੀਵੀਂ ਪੰਜਾਬ ਬਟਾਲੀਅਨ ਐਨਸੀਸੀ ਲੁਧਿਆਣੇ ਦੀ ਏਐਨਓ ਤੇ ਸਿਟੀ ਨਾਲ ਇੱਕ ਵਿਸ਼ੇਸ਼ ਬੈਠਕ ਦਾ ਆਯੋਜਨ B C M school Shastri Nagar 'ਚ ਹੋਇਆ। ਸਮਾਗਮ ਦੀ ਅਗਵਾਈ ਲੈਫਟੀਨੈਂਟ ਕਰਨਲ ਫੈਜ਼ਾਨ ਜ਼ਹੂਰ ਨੇ ਕੀਤੀ ਅਤੇ ਇਸ ਬੈਠਕ ਵਿੱਚ ਵੱਖ-ਵੱਖ ਸੰਗਠਨਾਂ ਨੇ ਭਾਗ ਲਿਆ ਤੇ ਕਾਨਫਰੰਸ ਦਾ ਉਦੇਸ਼ ਏਐਨਓ ਤੇ ਕੇਅਰ ਟੇਕਰਾਂ ਨੂੰ ਐਨਸੀਸੀ ਵਿੱਚ ਹੋ ਰਹੀਆਂ ਗਤੀਵਿਧੀਆਂ ਬਾਰੇ ਜਾਣੂ ਕਰਵਾਉਣਾ ਸੀ, ਜਿਸ ਵਿੱਚ ਏਐਨਓ, ਕੇਅਰ ਟੇਕਰਾਂ ਤੇ ਐਨਸੀਸੀ ਕੈਡਟਾਂ ਦੇ ਦਸਤਾਵੇਜ਼ਾਂ ਦੀ ਸਾਂਭ ਸੰਭਾਲ, ਸਰਟੀਫਿਕੇਟ ਪ੍ਰੀਖਿਆ ਤੇ ਕੈਂਪਾਂ ਤੇ ਜਾਣ ਲਈ ਪ੍ਰੇਰਿਤ ਕਰਨਾ, ਸਰਕਾਰ ਵੱਲੋਂ ਦਿੱਤੇ ਜਾ ਰਹੇ ਭੱਤਿਆਂ ਤੇ ਜ਼ੋਰ ਦਿੱਤਾ ਗਿਆ।
ਅ, ਅੱਜ ਅਸੀਂ ਇੱਥੇ ਜਿਹੜਾ ਇਕੱਠੇ ਹੋਏ ਹਾਂ, ਅ, ਅਸੀਂ ਐਨਸੀਸੀ ਦੇ ਤਰਫੋਂ ਗਰੁੱਪ ਹੈੱਡਕੁਆਟਰ ਲੁਧਿਆਣਾ ਐਨਸੀਸੀ ਦੇ ਅੰਤਰਗਤ ਜਿਹੜਾ ਉੱਨੀ ਪੰਜਾਬ ਬਟਾਲੀਅਨ ਐਨਸੀਸੀ ਹੈ, ਅ, ਸਾਡੇ ਕੋਲ ਜਿਹੜੇ ਅਲੱਗ-ਅਲੱਗ ਐਜੂਕੇਸ਼ਨਲ ਇੰਸਟੀਚਿਊਟ ਨੇ, ਜਿਹਦੇ ਵਿੱਚ ਵੇਰੀਅਸ ਸਕੂਲ ਤੇ ਕਾਲਜ ਸ਼ਾਮਿਲ ਨੇ, ਉਹਦੇ ਜਿਹੜੇ ਐਸੋਸੀਏਟਿਡ ਐਨਸੀਸੀ ਆਫਸਰਸ ਨੇ, ਜਿਹੜੇ ANOs ਹਨ, ਅ, ਜਿੰਦਾ ਟਾਸਕ ਹੁੰਦਾ ਹੈ ਕਿ ਉਹ ਆਰਮੀ ਦੇ ਨਾਲ ਮਿਲ ਕੇ ਕੈਡਿਟਸ ਨੂੰ ਟ੍ਰੇਨਿੰਗ ਦਿੰਦੇ ਨੇ, ਅ, ਉਹਦੀ ਅਸੀਂ ਇੱਕ ਕੁਆਟਰਲੀ, ਹਰ ਤਿੰਨ ਮਹੀਨੇ 'ਚ ਉਹਦੀ ਇੱਕ ਅਸੀਂ ਕਾਨਫਰੰਸ ਕਰਨੇ ਹਾਂ, ਜਿਹਦੇ ਵਿੱਚ ਅਸੀਂ ਇਹ ਅ, ਸੁਝਾਅ ਨਿਕਾਲਨੇ ਹਾਂ ਕਿ ਟ੍ਰੇਨਿੰਗ ਨੂੰ ਕਿਸ ਤਰ੍ਹਾਂ ਹੋਰ ਵਧੀਆ ਬਣਾ ਸਕਾਂ। ਤੇ ਅ, ਸਾਰੇ ANOs ਕਰਕੇ ਜਿਹੜੇ ਸਾਡੇ ਟੋਟਲ ਤਰਤਾਲੀ ਇੰਸਟੀਚਿਊਟ ਨੇ, ਉਹ ਤੋਂ ਇਹ ANOs ਆਏ ਨੇ। ਤੇ ਟ੍ਰੇਨਿੰਗ ਦੇ ਇੰਪਰੂਵਮੈਂਟ ਦੇ ਨਾਲ ਨਾਲ ਸਾਡਾ ਦੂਆ ਟਾਸਕ ਇਹ ਵੀ ਹੁੰਦਾ ਹੈ ਕਿ ਜਿਹੜੇ ਮੁਖ਼ਤਲਿਫ ਪ੍ਰੋਸੀਜਰ ਨੇ ਐਨਸੀਸੀ ਦੇ, ਭਾਵੇਂ ਉਹ ਡਾਕੂਮੈਂਟੇਸ਼ਨ ਦੇ ਹੋਣ ਜਾਂ ਫਿਰ ਇਹਦੇ ਆਪਣੀ ਡਾਕੂਮੈਂਟੇਸ਼ਨ ਦੇ ਹੋਣ, ਉਹਦੇ ਵਿੱਚ ਕੀ ਕੀ ਪ੍ਰੋਬਲਮਾਂ ਆਉਂਦੀਆਂ ਨੇ ਤੇ ਉਹਨਾਂ ਪ੍ਰੋਬਲਮਾਂ ਨੂੰ ਕਿਸ ਤਰ੍ਹਾਂ ਦੂਰ ਕਰ ਸਕਨੇ ਹਾਂ। ਤੇ ਇਹ ਸਾਰੀ ਚੀਜ਼ਾਂ ਜਿਹੜੀਆਂ ਨੇ, ਉਹ ਅਸੀਂ ਅ, ਇਸ ਕਾਨਫਰੰਸ ਦੇ ਅ, ਮੁਤਲਕ ਤੋਂ ਅ, ਇਹਨਾਂ ਨੂੰ ਦੱਸਣਾ ਚਾਹੁੰਦੇ ਹਾਂ ਤੇ ਉਹਦੇ ਬਾਰੇ 'ਚ ਹੀ ਅੱਜ ਦੀ ਇਹ ਕਾਨਫਰੰਸ ਜਿਹੜੀ ਹੈ, ਏਐਨਓ ਕੰਕਲੇਵ ਰੱਖਿਆ ਗਿਆ ਹੈ।
ਸਰ, ਜਿਵੇਂ ਹੁਣ ਅੱਗੇ ਤਿਉਹਾਰਾਂ ਦਾ ਸੀਜ਼ਨ ਸ਼ੁਰੂ ਹੈ, ਦੀਵਾਲੀ ਹੈ, ਦੁਸਹਿਰਾ ਹੈ, ਇਸ ਤਰ੍ਹਾਂ ਨੂੰ ਅ, ਤਿਉਹਾਰਾਂ ਨੂੰ ਮੁੱਖ ਰੱਖਦੇ ਕੋਈ ਗਾਈਡਲਾਈਨਸ ਹੈਗੀਆਂ ਨੇ ਤੁਹਾਡੀਆਂ ਐਨਸੀਸੀ ਦੇ ਲਈ?
ਆ ਦੇਖੀਏ, ਐਨਸੀਸੀ ਦਾ ਅ, ਜਿਹੜੀ ਅਸੀਂ ਟ੍ਰੇਨਿੰਗ ਹੈ, ਪੂਰਾ ਪ੍ਰੋਗਰਾਮ ਅਸੀਂ ਜਿਹੜਾ ਡਿਵਾਈਸ ਕਰਦੇ ਹਾਂ, ਉਹ ਟ੍ਰੇਨਿੰਗ ਪ੍ਰੋਗਰਾਮ ਇਸ ਹਿਸਾਬ ਨਾਲ ਕੀਤਾ ਜਾਂਦਾ ਹੈ ਤਾਂ ਕਿ ਜਿਹੜੇ ਮੇਨ ਇਵੈਂਟਸ ਨੇ, ਨਾ ਕਿ ਖਾਲੀ ਇਹ ਤਿਉਹਾਰ, ਬਲਕਿ ਜਿਹੜੇ ਇੰਸਟੀਚਿਊਟ, ਸਕੂਲਾਂ ਤੇ ਕਾਲਜਾਂ ਦੇ ਜਿਹੜੇ ਐਗਜ਼ਾਮਸ ਹੋ ਗਏ, ਉਹਦੇ ਕੰਪੀਟੀਸ਼ਨ ਹੁੰਦੇ ਨੇ, ਸਪੋਰਟਸ ਕੰਪੀਟੀਸ਼ਨ ਹੁੰਦੇ ਨੇ, ਇਹ ਮੁਖ਼ਤਲਿਫ ਜਿਹੜੇ ਕੰਪੀਟੀਸ਼ਨ ਹੈ, ਇਹਦੇ ਵਿੱਚ ਕੋਈ ਐਨਸੀਸੀ ਦੀ ਟ੍ਰੇਨਿੰਗ ਦੇ ਕਰਕੇ ਬਾਧਾ ਨਾ ਆਵੇ। ਤੇ ਇਹ ਚੀਜ਼ਾਂ ਵੀ ਉਹਦੇ ਵਿੱਚ ਅ, ਜਦੋਂ ਅਸੀਂ ਪ੍ਰੋਗਰਾਮ ਬਣਾਉਂਦੇ ਹਾਂ ਤੇ ਉਹਦੇ ਵਿੱਚ ਧਿਆਨ ਰੱਖਿਆ ਜਾਂਦਾ ਹੈ। ਤੇ ਅੱਗੇ ਜਿਹੜੇ ਅ, ਆਪਣੇ ਹਲੇ ਆ ਰਹੇ ਨੇ ਹਲੇ ਤਿਉਹਾਰਾਂ ਦਾ ਸੀਜ਼ਨ ਸਟਾਰਟ ਹੋ ਰਿਹਾ ਹੈ, ਉਹਦੇ ਵਿੱਚ ਹੀ ਵਿੱਚ ਵਿੱਚ ਸਾਡਾ ਇੱਕ ਕੈਂਪ ਵੀ ਹੈ N C C ਦਾ, ਜਿਹੜਾ ਸਾਲਾਨਾ ਕੈਂਪ ਹੁੰਦੇ ਨੇ, ਉਹ ਵੀ ਹਨ ਜਿਹੜੇ ਇਹ ਬੱਚੇ ਕੈਡਿਟਸ ਜਿਹੜੇ ਨੇ ਅਟੈਂਡ ਕਰਨਗੇ।
ਜੀ, ਇੱਕ ਸਰ, ਜੇਕਰ ਗੱਲ ਕਰ ਲਈਏ ਵੀ N C C ਦੀ ਟ੍ਰੇਨਿੰਗ ਵਾਸਤੇ ਕਿੰਨੀ ਕੁ ਪੜ੍ਹਾਈ ਦੀ ਜ਼ਰੂਰਤ ਹੈ, ਕਿਉਂਕਿ ਕੁਝ ਬੱਚੇ ਐਸੇ ਨੇ ਜਿਹੜੇ N C C ਵੱਲ ਆਉਣਾ ਚਾਹੁੰਦੇ ਨੇ, ਘੱਟ ਤੋਂ ਘੱਟ?
ਵੇਖੀਏ, N C C ਦੇ ਵਿੱਚ ਸਾਡੇ ਜ- ਜੇ ਅਸੀਂ ਕਹੀਏ ਤੇ ਦੋ ਤਰ੍ਹਾਂ ਦੀ ਐਂਟਰੀਆਂ ਨੇ।
ਜੀ।
ਇੱਕ ਹੈ ਜੂਨੀਅਰ ਡਿਵੀਜ਼ਨ ਜਾਂ ਜੂਨੀਅਰ ਵਿੰਗ। ਜੂਨੀਅਰ ਡਿਵੀਜ਼ਨ ਹੁੰਦੇ ਜਿਹੜੇ ਮੁੰਡੇ ਆਉਂਦੇ ਨੇ ਤੇ ਜੂਨੀਅਰ ਵਿੰਗ ਹੋ ਗਈ ਜਿਹੜੀ ਬੱਚੀਆਂ ਜਿਹੜੀਆਂ ਆਉਂਦੀਆਂ ਨੇ। ਇਹ ਬੱਚੇ ਹੁੰਦੇ ਨੇ ਨਾਈਨਥ ਤੇ ਟੈਂਥ ਕਲਾਸ ਦੇ ਤੇ ਇਹ ਦੋ ਸਾਲ ਜਿਹੜੇ ਨੇ, ਇੰਦੀ N C C ਹੁੰਦੀ ਹੈ ਦੋ ਸਾਲ ਦੇ ਲਈ, ਨਾਈਨਥ ਤੇ ਟੈਂਥ ਵਾਲੇ ਬੱਚੇ ਆਉਂਦੇ ਨੇ।
ਜੀ।
ਉਹਦੇ ਬਾਅਦ ਇਲੈਵਨਥ ਤੋਂ ਅੱਗੇ ਅਸੀਂ ਕਹਿੰਦੇ ਹਾਂ ਇਹਨੂੰ ਸੀਨੀਅਰ ਡਿਵੀਜ਼ਨ ਜਾਂ ਸੀਨੀਅਰ ਵਿੰਗ, ਇਲੈਵਨਥ, ਟਵੈਲਥ ਤੇ ਤਿੰਨ ਸਾਲ ਜਿਹੜੇ ਕਾਲਜ ਨੇ। ਪਰ ਇੱਕ ਬੱਚਾ ਜ਼ਿਆਦਾ ਤੋਂ ਜ਼ਿਆਦਾ ਤਿੰਨ ਸਾਲ ਤੱਕ ਹੀ N C C ਦੇ ਵਿੱਚ ਰਹਿ ਸਕਦਾ ਹੈ, ਟ੍ਰੇਨਿੰਗ ਕਰ ਸਕਦਾ ਹੈ। ਤੇ ਜਿਹੜੇ ਗਿਆਰ੍ਹਵੀਂ ਤੇ ਬਾਰ੍ਹਵੀਂ ਦੇ ਬੱਚੇ ਨੇ, ਉਹ ਆਪਣੀ N C C ਦੀ ਸੀਨੀਅਰ ਡਿਵੀਜ਼ਨ ਦੀ ਟ੍ਰੇਨਿੰਗ ਜਿਹੜੀ ਨੇ ਦੋ ਸਾਲ ਲਈ ਕਰਦੇ ਨੇ। ਉਸ ਤਰ੍ਹਾਂ ਹੀ ਜਿਹੜੇ ਕਾਲਜ ਵਾਲੇ ਬੱਚੇ ਨੇ, ਕਾਲਜਾਂ ਵਿੱਚ ਅ, ਜਿੰਨੇ ਵੀ ਕਾਲਜ ਨੇ, ਉਹਦੇ ਬੱਚੇ ਜਿਹੜੇ ਨੇ ਉਹ ਤਿੰਨ ਸਾਲ ਲਈ N C C ਦੀ ਫਸਟ, ਸੈਕੰਡ, ਥਰਡ ਈਅਰ ਤਿੰਨ ਸਾਲ ਲਈ ਟ੍ਰੇਨਿੰਗ ਕਰਦੇ ਨੇ।
Thank you sir.